ਦੋ ਕੁ ਦਿਨ ਹੋਏ ਮੈਂ ਕਮ ਤੋਂ ਘਰ ਨੂੰ ਜਾ ਰਿਹਾ ਸੀ। ਮੈਂ ਪਾਰਕ ਦੇ ਵਿੱਚ ਦੀ ਜਾਂਦਾ ਹੁੰਦਾ। ਦਿਨ ਬੜਾ ਸੋਹਣਾ ਸੀਗਾ। ਉੱਥੇ ਨਿਆਣਿਆਂ ਦੀਆਂ ਰਾਈਡਸ ਵਗੈਰਾ ਹੈਗੀਆਂ, ਉੱਥੇ ਮਾਵਾਂ ਵੀ ਬੈਠੀਆਂ ਹੁੰਦੀਆਂ ਬੈਂਚਸ ਤੇ, ਕੁਝ ਯੰਗਸਟਰਸ ਵੀ ਹੁੰਦੇ ਆ, ਕੁਝ ਕੁ ਟੀਨੇਜਰਸ ਵੀ ਹੁੰਦੇ ਆ, ਘਾਹ ਤੇ ਬੈਠੇ ਆਪਣਾ ਇੰਜੋਏ ਕਰਦੇ, ਖਾਂਦੇ ਪੀਂਦੇ ਹੁੰਦੇ ਆ। ਤੇ ਇੱਕ ਬਜ਼ੁਰਗ ਮੈਂ ਦੇਖਿਆ, ਚਿੱਟਾ ਕੁੜਤਾ ਪਜਾਮਾ ਪਾਇਆ ਉਹਦੇ, ਐਨ ਦੁਧੀਆ ਰੰਗ, ਪੂਰਾ ਸਫੈਦ, ਚਮਕਦਾ ਸੀ, ਚਿੱਟੀ ਦਾੜ੍ਹੀ, ਬੜਾ ਸੋਹਣਾ ਲੱਗੇ। ਮੇਰੀ ਆਦਤ ਹੈ, ਜਦੋਂ ਮੈਂ ਇਦਾਂ ਕਿਸੇ ਨੂੰ ਦੇਖਾਂ ਤੇ ਮੈਂ ਹੈਲੋ ਹਾਈ ਕਰ ਦਿੰਦਾ ਹੁੰਦਾ। ਤੇ ਮੈਂ ਫਤਿਹ ਬੁਲਾਈ, ਮੈਂ ਕਿਹਾ, "ਸਤਿ ਸ੍ਰੀ ਅਕਾਲ ਬਜ਼ੁਰਗੋ, ਕਿੱਦਾਂ, ਠੀਕ ਹੈ ਤੁਸੀਂ?" ਕਹਿੰਦੇ, "ਸਤਿ ਸ੍ਰੀ ਅਕਾਲ ਪੁੱਤਰ ਜੀ, ਕਿੱਦਾਂ ਤੁਸੀਂ ਠੀਕ ਹੈ?" ਮੈਂ ਕਿਹਾ, "ਹਾਂਜੀ, ਮੈਂ ਠੀਕ ਹਾਂ।" ਮੈਂ ਕਿਹਾ, "ਬੜੇ ਸੋਹਣੇ ਲੱਗਦੇ ਆ।" ਕਹਿੰਦਾ, "Thank you." ਕਹਿੰਦਾ, "ਅੱਜ ਤਾਂ ਕਮਾਲ ਹੋ ਗਈ।" ਮੈਂ ਕਿਹਾ, "ਕੀ ਹੋਇਆ?" ਕਹਿੰਦਾ, "ਉੱਥੇ ਉਹ ਪਰੇ," ਕਹਿੰਦਾ, "ਨਿਆਣੇ ਖੇਡਦੇ ਸੀਗੇ ਤੇ ਉਹ ਮੇਰੇ ਕੋਲ ਆਏ ਤੇ ਮੈਨੂੰ ਕਹਿੰਦੇ ਵੀ ਤੇਰੇ ਨਾਲ ਫੋਟੋ ਖਿਚਾਉਣੀ ਆ।" ਕਹਿੰਦਾ, ਮੈਨੂੰ ਸਮਝ ਤਾਂ ਲੱਗੀ ਨਹੀਂ, ਪਰ ਮੈਨੂੰ ਇੰਨਾ ਕੁ ਪਤਾ ਲੱਗਾ ਕਿ ਫੋਟੋ ਫੋਟੋ ਕਰਦੇ ਆ, ਤੇ ਮੈਂ ਖੜ ਗਿਆ। ਕਹਿੰਦਾ, ਉਹ ਫੋਟੋਆਂ ਖਿੱਚਣ ਲੱਗ ਪਏ। ਕਦੀ ਕਹਿੰਦਾ ਮੇਰਾ ਕੁੜਤਾ ਫੜ ਕੇ ਖਿਚਾਉਣ, ਕਦੀ ਕਹਿੰਦਾ ਏਦਾਂ ਪੁਆਇੰਟ ਕਰਨ ਮੇਰੇ ਸ਼ੂਆਂ ਨੂੰ। ਮੈਂ ਕਿਹਾ, "ਅੱਛਾ, ਕਮਾਲ ਦੀ ਗੱਲ ਆ।" ਤੇ ਜਦੋਂ ਮੈਂ ਵਾਪਸ ਘਰ ਨੂੰ ਜਾ ਰਿਹਾ ਤੇ ਉਹ ਜਿਹੜੇ ਟੀਨੇਜਰਸ ਬੈਠੇ ਸੀ, ਉਹਨਾਂ ਦੇ ਵਿੱਚ ਇੱਕ ਮੁੰਡਾ ਮੇਰੇ ਕੋਲੋਂ ਵਾਲ ਵੀ ਕਟਾਉਂਦਾ ਹੈ। ਤੇ ਮੈਂ ਉਹਨੂੰ ਵਾਜ ਮਾਰੀ, ਮੈਂ ਕਿਹਾ, "ਜੋਰਜ, ਕਮ here." ਉਹ ਆਇਆ ਤਾਂ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, "ਤੁਸੀਂ ਉਹ ਬੁੱਢੇ ਦੇ ਨਾਲ ਫੋਟੋਆਂ ਖਿਚਾਉਂਦੇ ਸੀ?" ਕਹਿੰਦਾ, "Yeah, we was taking the piss ਨਾ।" ਮੈਂ, "ਕੀ ਹੋਇਆ?" ਕਹਿੰਦਾ, "He always walking with a nightie." ਮੈਂ ਕਿਹਾ, "ਨਾਈਟੀ?" ਕਹਿੰਦਾ, "ਜਿਹੜੇ ਉਹਨੇ ਕੱਪੜੇ ਪਾਏ ਆ," ਕਹਿੰਦਾ, "ਨਾਈਟੀ।" ਮੈਂ ਕਿਹਾ, "ਉਹ ਨਾਈਟੀ ਨਹੀਂ ਹੈ ਭਰਾਵਾ, ਉਹ," ਮੈਂ ਕਿਹਾ, "ਪੰਜਾਬ ਦਾ ਸਭ ਤੋਂ ਫੇਵਰਟ ਕੁੜਤਾ ਪਜਾਮਾ ਆ, ਜਿਹੜਾ ਬੜੇ ਚਾਵਾਂ ਦੇ ਨਾਲ ਪਾਇਆ ਜਾਂਦਾ। ਕਿਤੇ ਪੰਜਾਬੀਆਂ ਨੇ ਪੂਰੀ ਟੌਰ ਕੱਢਣੀ ਹੋਵੇ ਤਾਂ ਇਦਾਂ ਕੁੜਤਾ ਪਜਾਮਾ ਪਾਉਂਦੇ ਆ।" ਕਹਿੰਦਾ, "ਉਹ ਤਾਂ ਠੀਕ ਹੈ, ਪਰ," ਕਹਿੰਦਾ, "ਉਹ ਨਾਈਟੀ ਲੱਗਦੀ ਆ।" ਮੈਂ ਕਿਹਾ, "ਉਹ ਨਾਈਟੀ ਨਹੀਂ ਹੈਗੀ।" ਤੇ ਕਹਿੰਦਾ, ਸ਼ੂ, ਜਦੋਂ ਕੁੜਤਾ ਪਜਾਮਾ ਪਾਇਆ ਹੋਵੇ ਤਾਂ ਨਾਲ ਜਲਸਾ ਪਾਇਆ ਹੁੰਦਾ। ਕਹਿੰਦਾ, "ਉਹ ਬੈੱਡ ਸ਼ੂ ਸੀਗੇ ਉਹ।" ਮੈਂ ਕਿਹਾ, ਬੈੱਡ ਸ਼ੂ ਨਹੀਂ ਹੈ, ਨਾ ਉਹ ਨਾਈਟੀ ਆ। ਇਹ ਪੰਜਾਬੀਆਂ ਦਾ ਬੜਾ ਟ੍ਰੈਡੀਸ਼ਨਲ ਡਰੈਸ ਹੈ, ਬਹੁਤ ਸੋਹਣਾ ਲੱਗਦਾ ਪਾਇਆ। ਬੇਸ਼ੱਕ ਆਪਾਂ ਕੁੜਤਾ ਪਜਾਮਾ ਪਾਇਆ ਆ, ਥੱਲੇ ਜਲਸਾ ਪਾਇਆ ਆ, ਇਹ ਸੋਹਣਾ ਉੱਥੇ ਹੀ ਲੱਗਦਾ ਆ ਜਿੱਥੇ ਆਪਣਾ ਕਲਚਰ ਹੋਵੇ। ਸਿਆਣੇ ਤਦੇ ਬਹੁਤ ਸੋਹਣਾ ਕਹਿੰਦੇ ਨੇ, ਉਹ ਕਹਿੰਦੇ, "ਜੈਸਾ ਦੇਸ ਵੈਸਾ ਭੇਸ।" ਜਿੱਦਾਂ ਦਾ ਦੇਸ਼ ਹੋਵੇ, ਉਦਾਂ ਦੇ ਕੱਪੜੇ ਬੰਦੇ ਨੂੰ ਪਾਉਣੇ ਚਾਹੀਦੇ ਆ। ਆਪਾਂ ਨੂੰ ਇਹ ਲੱਗਦਾ ਕਿ ਗੋਰੇ ਸਾਡੀ ਪ੍ਰਸ਼ੰਸਾ ਕਰਦੇ ਆ, ਸਾਨੂੰ ਪ੍ਰੇਜ਼ ਕਰਦੇ ਆ, ਪਰ ਨਹੀਂ, ਉਹ ਸਾਡਾ ਮਜ਼ਾਕ ਉਡਾਉਂਦੇ ਹੁੰਦੇ ਆ। ਉਹਨਾਂ ਨੇ ਫੋਟੋਆਂ ਖਿੱਚੀਆਂ ਉਸ ਬਜ਼ੁਰਗ ਦੀਆਂ, ਉਹਦੇ ਕੱਪੜਿਆਂ ਦੀਆਂ, ਉਹਦਾ ਕੁੜਤਾ ਫੜ ਫੜ ਕੇ ਫੋਟੋਆਂ ਖਿਚਾਉਂਦੇ ਸੀ, ਉਹਦੇ ਸ਼ੂਆਂ ਦੇ ਵੱਲ ਉਂਗਲੀਆਂ ਕਰ ਕਰਕੇ, ਪੁਆਇੰਟ ਕਰ ਕਰਕੇ ਫੋਟੋਆਂ ਖਿਚਾਉਂਦੇ ਸੀ। ਪਤਾ ਨਹੀਂ ਉਹਨਾਂ ਨੇ ਉਹਦੀ ਵੀਡੀਓ ਬਣਾਈ ਜਾਂ ਉਹਨਾਂ ਨੇ ਉਹਦੀਆਂ ਫੋਟੋਆਂ ਖਿੱਚੀਆਂ। ਉਹ ਹੁਣ ਫੈਮਲੀਆਂ ਦੇ ਵਿੱਚ, ਯਾਰਾਂ ਦੋਸਤਾਂ ਵਿੱਚ ਉਹਨੂੰ ਐਡਿਟ ਕਰਕੇ ਜਾਂ ਕਿਸੇ ਤਰੀਕੇ ਨਾਲ ਵੀ ਵਾਇਰਲ ਕਰਨਗੇ। ਜਦੋਂ ਗੋਰਿਆਂ ਦਾ ਏਰੀਆ ਹੋਵੇ, ਬਹੁਤ ਖਿਆਲ ਦੇ ਨਾਲ, ਕਿਉਂਕਿ ਗੋਰੇ ਸਾਨੂੰ ਜੈਲਸ ਵੀ ਕਰਦੇ ਆ, ਨਫ਼ਰਤ ਵੀ ਕਰਦੇ ਆ। ਤੇ ਜਦੋਂ ਆਪਾਂ ਇਦਾਂ ਦੇ ਕੱਪੜੇ ਪਾਏ ਹੁੰਦੇ, ਸਾਡਾ ਮਜ਼ਾਕ ਵੀ ਉਡਾਉਂਦੇ ਆ। ਕਈ ਦਫਾ ਸਾਡੀ ਟੌਰ ਕੱਢੀ ਹੋਊ।
ਸਾਡਾ ਨੁਕਸਾਨ ਕਰਾ ਦਿੰਦੀ ਆ। ਪੁਰਾਣੇ ਜ਼ਮਾਨੇ ਦੀ ਗੱਲ ਹੈ, ਜਦੋਂ ਸਾਡੇ ਬਜ਼ੁਰਗ ਇੱਥੇ ਆਏ ਸੀ, ਉਦੋਂ ਕੋਈ ਏਦਾਂ ਦਾ ਕੱਪੜਾ ਨਹੀਂ ਪਾਉਂਦਾ ਸੀ, ਕਿਉਂਕਿ ਸਾਨੂੰ ਉਦੋਂ ਬਹੁਤ ਨਫ਼ਰਤ ਦੇ ਨਾਲ ਦੇਖਿਆ ਜਾਂਦਾ ਸੀ। ਆਪਣੇ ਬਜ਼ੁਰਗਾਂ ਨੇ ਗੋਰਿਆਂ ਦੇ ਮੁਤਾਬਕ ਆਪਣੇ ਆਪ ਨੂੰ ਸਜਾਇਆ, ਢਾਲਿਆ, ਤਾਂ ਅੱਜ ਅਸੀਂ ਸੁੱਖ ਦਾ ਸਾਹ ਲੈ ਰਹੇ ਹਾਂ ਬਾਹਰਲੀਆਂ ਕੰਟਰੀਆਂ 'ਚ। ਸੋ ਇਸ ਕਰਕੇ ਕੱਪੜੇ ਪਾਓ, ਮੈਂ ਇਹ ਨਹੀਂ ਕਹਿੰਦਾ ਨਾ ਪਾਓ, ਪਾਓ, ਆਪਣੇ ਕਲਚਰ ਨੂੰ ਪ੍ਰਮੋਟ ਕਰੋ, ਸੋਹਣਾ ਲੱਗਦਾ, ਆਪ ਵੀ ਇੰਜੋਏ ਕਰੋ, ਦੂਜਿਆਂ ਨੂੰ ਵੀ ਸੋਹਣਾ ਲੱਗੇ, ਪਰ ਆਪਣੇ ਕਲਚਰ ਦੇ ਵਿੱਚ, ਆਪਣੀ ਸੁਸਾਇਟੀ ਦੇ ਵਿੱਚ, ਆਪਣੇ ਮਾਹੌਲ ਦੇ ਵਿੱਚ। ਰੱਬ ਰਾਖਾ।